ਇਹਨਾਂ ਦੇ ਜਿਹੜੇ ਵੱਡੇ ਬੇਟੇ ਨੇ, ਉਹਨਾਂ ਨੇ ਵੇਖਿਆ। ਮੈਂ ਅਸੀਂ ਅ- ਇੱਥੇ ਦੁਕਾਨ ਤੇ ਹਾਂ, ਆਪਾਂ ਅੰਦਰ ਹੀ ਬੈਠੇ ਦੇ ਹਾਂ ਤੇ ਇਹ ਮੈਂ ਸਾਡੇ ਕੋ ਆਏ ਕਿ ਬੁਲਟ ਬੰਬ ਚੱਲ ਪਿਆ ਕਹਿੰਦੇ। ਮੈਂ ਬਾਹਰ ਆਇਆ ਵਾਂ ਤੇ ਇਹ- ਇਹਨਾਂ ਦੇ ਨਿੱਕੇ ਮੁੰਡੇ ਨੇ ਮੈਨੂੰ ਆਵਾਜ਼ ਮਾਰੀ, ਕਹਿੰਦੇ ਭਾਜੀ ਫੜਿਓ, ਗੋਲੀਆਂ ਚਲਾਈਆਂ ਜਾਂ ਮੁੰਡੇ ਨੇ। ਚਾਚਾ ਜੀ ਜਿਹੜੇ ਇਹਨਾਂ ਦੇ ਨੇ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਪੁੱਤ ਫੜੀ, ਇਹਨਾਂ ਨੇ ਗੋਲੀਆਂ ਚਲਾਈਆਂ।
ਤੇ ਜਿਹੜੀ ਗੋਲੀ ਲੱਗੀ ਉਹ ਕਿੱਥੇ ਲੱਗੀ?
ਆ ਇੱਥੇ ਗਲੀ ਗਲੀ 'ਚ ਮੁੰਡਾ ਇੱਥੇ ਹੀ, ਉਹਦੇ ਪਾਪਾ ਇੱਥੇ ਹੀ ਲਾਉਂਦੇ ਆ, ਜੋਨੀ ਜੋਨੀ ਫਰੂਟ ਦੀ ਰੇਹੜੀ ਲਾਉਂਦੇ, ਉਹਨਾਂ ਦੇ ਮੁੰਡੇ ਦੇ ਵੱਜੀ, ਪੱਟ ਤੇ ਵੱਜੀ।
ਕਹਿੰਦੇ ਕਿੰਨੇ ਜਣੇ ਨੇ ਗੋਲੀ ਚਲਾਈ?
ਇੱਕ ਬੰਦੇ ਦੇ ਹੀ ਲੱਗੀ ਆ, ਇੱਕੋ ਬੰਦੇ ਦੇ ਲੱਗੀ ਗੋਲੀ।
ਉਸ ਤੋਂ ਬਾਅਦ ਕੀ ਅਹ ਜਿਹੜਾ ਬੰਦਾ ਫੜਿਆ ਗਿਆ, ਜਿਹਨੇ ਜਿਹਨੇ ਗੋਲੀ ਚਲਾਈ ਉਹਨੂੰ ਫੜਿਆ ਗਿਆ?
ਉਹ ਇੱਥੇ ਹਾਂਜੀ।
ਉਹਦੇ ਬਾਰੇ ਕੀ ਕਹਿਣਾ?
ਕੁਛ ਨਹੀਂ, ਉਹ ਇੱਥੇ ਇ- ਇ- ਉਹ ਤੋਂ ਉਹ ਗੋਲੀਆਂ ਜਦੋਂ ਚਲਾ ਚਲੂ ਦਿੱਤੀਆਂ ਨਾ, ਪਿਸਤੌਲ ਤੇ ਖੋਇਆ ਗਿਆ, ਉਹ ਮੁੜ ਕੇ ਐ ਅਦੋਂ ਬੇਹੋਸ਼ ਹੋ ਗਿਆ ਕਿ ਮੈਨੂੰ ਪਤਾ ਹੀ ਨਹੀਂ ਜਾਵੇ ਕੁਛ। ਉਹ ਇਦਾਂ ਦੀ ਹਾਲਤ 'ਚ ਆਪਣੇ ਆਪ ਨੂੰ ਛੱਡਣ ਡਿਆ ਹੈ।
ਜਿਹੜਾ ਗੋਲੀ ਚਲਾਉਣ ਵਾਲਾ ਕੋਈ ਲਾਗੇ ਦਾ ਸੀ ਬਾਹਰ ਦਾ?
ਨਹੀਂ ਨਹੀਂ ਨਹੀਂ, ਇਹ ਤੇ ਕੁਛ ਨਹੀਂ ਕਹਿ ਸਕਦੇ ਕਿਉਂਕਿ ਬੰਦਾ ਅਣਪਛਾਤਾ ਹੀ ਮੂੰਹ ਢੱਕ ਕੇ ਆਇਆ ਹੈਗਾ ਤੇ ਬਾਕੀ ਸਾਰੀ ਵੀਡੀਓ ਡੀਵੀਆਰ ਦੇ ਵਿੱਚ ਹੈਗੀ ਆ, ਜੋ ਕਿ ਪੁਲਿਸ ਲੈ ਚੁੱਕੀ ਹੈ, ਲੈ ਗਈ। ਜਿਹੜਾ ਵੈਪਨ ਸੀਗਾ ਉਹ ਵੀ ਮੈਂ ਵੀ ਰਿਕਵਰ ਕਰ ਲਿਆ ਇਹਨਾਂ ਨੇ।
ਝਗੜਾ ਤੇ ਨਹੀਂ ਸੀ ਚੱਲਦਾ ਕਿਸੇ ਨਾਲ? ਝਗੜਾ ਤੇ ਨਹੀਂ ਚੱਲਦਾ?
ਨਾ, ਦੁਕਾਨਦਾਰ ਬੰਦੇ ਭਾਈ, ਸਾਡੇ ਬੰਦੇ ਸਭ ਘਰੇ।
ਹਾਂਜੀ। ਕਾਹਦੀ ਦੁਕਾਨ ਤੁਹਾਡੀ ਹੈ?
ਮੇਰੇ ਡਰਾਈ ਕਲੀਨ ਦੁਕਾਨ ਹੈ। ਅਲੀ ਵਾਰ ਡਰਾਈ ਕਲੀਨ ਦੁਕਾਨ, Dry clean.
ਕਾਹਦੀ? Dry clean. ਤੁਹਾਡੇ ਕੀ ਲੱਗਦਾ ਜੀ ਤੁਹਾਡਾ?
ਕੀ ਨਾਂ ਜੀ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਹੈ।
ਕੀ ਹੋਇਆ ਜੀ?
ਉਹਨਾਂ ਭਰਾ ਮੇਰਾ ਕਰਿਆਨੇ ਦੀ ਦੁਕਾਨ 'ਚ ਸੌਦਾ ਲੈਣ ਗਿਆ, ਮੇਰਾ ਕਜ਼ਨ ਚਾਚਾ ਜੀ ਦਾ ਲੜਕਾ ਹੈ।
ਕੀ ਨਾਮ ਸੀ ਉਹਨਾਂ ਦਾ?
ਜੋਨੀ ਉਹਨਾਂ ਦਾ ਨਾਮ ਆ।
ਹਾਂਜੀ।
ਤੋ ਸੌਦਾ ਲੈਣ ਗਿਆ ਤਾਂ ਉੱਥੇ ਪਤਾ ਨਹੀਂ ਕੋਈ ਪੈਸੇ ਧੇਲੇ 'ਚ ਕੋਈ ਗੱਲਬਾਤ ਹੋਣ ਡਈ ਸੀ, ਉਹਨਾਂ ਮੰਗਣ ਡੇ, ਤੋ ਉਹਦੀ ਵਜ੍ਹਾ ਨਾਲ ਉਹ ਆਪੋ 'ਚ ਜਾਣੀ ਕਿ ਉਹ ਹੱਥੋਂ ਪਾਈ ਹੋਏ ਦੇ ਸੀ। ਲਾਗੇ ਆ ਖਲੋਤਾ ਤੇ ਤੇ ਨਾਲ ਹੀ ਗੋਲੀ ਉਹਦੇ ਵੱਜ ਗਈ।
ਪੈਸੇ ਦਾ ਲੈਣ ਦੇਣ ਸੀ? ਕਿੰਨੇ ਕੁ ਲੋਕਾਂ ਦਾ ਝਗੜਾ ਸੀ?
ਝਗੜਾ ਝੁਗੜਾ ਨਹੀਂ ਹੈਗਾ। ਝਗੜਾ ਉਹਦਾ ਕਰਿਆਨੇ ਵਾਲਾ ਬਹੁਤ ਬੀਬਾ, ਉਹ ਵੀ ਬਹੁਤ ਨਾਈਸ ਹੈਗੇ ਆ।
ਨਹੀਂ, ਤੁਸੀਂ ਕਹਿਣਾ ਪੈਸਿਆਂ ਦਾ ਝਗੜਾ ਸੀ।
ਆਹੋ, ਕੋਈ ਕਹਿੰਦੇ ਪਿੱਛੋਂ ਨੂੰ ਜਾ ਕੇ ਪੈਸੇ ਮੰਗਣ ਦੇ।
ਨਹੀਂ, ਜਿਹੜਾ ਝਗੜਾ ਹੋਇਆ, ਜਿਹੜੇ ਮੁੰਡਿਆਂ ਦੇ ਗੋਲੀ ਚਲਾਈ, ਉਹ ਲੋਕਲ ਹੀ ਕਿ ਜਾਂ ਬਾਹਰ ਦੇ ਸੀ?
ਉਹ ਤਾਂ ਵਿਚਾਰਾ ਸੌਦਾ ਲੈਣ ਗਿਆ। ਸਾਡਾ ਅਹ, ਲਾਗੇ ਦੁਕਾਨ ਹੈ ਨਾ।
ਨਹੀਂ, ਜਿਨ੍ਹਾਂ ਜਿਨ੍ਹਾਂ ਦਾ ਝਗੜਾ ਹੋਇਆ ਸੀ, ਲੋਕਲ ਹੀ ਸੀਗੇ, ਗਲੀ ਦੇ ਸੀਗੇ ਜਾਂ ਬਾਹਰ ਦੇ ਸੀਗੇ?
ਬਾਹਰ ਦੇ ਮੈਨੂੰ ਲੱਗਣ ਡਿਆ।
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਪਤਾ ਨਹੀਂ।
ਅਸੀਂ ਤਾਂ ਕੰਮ ਤੋਂ ਆਉਣੇ ਮਾਰਿਆ, ਸਾਨੂੰ ਕੀ ਪਤਾ ਕਿੰਨੀ ਅੱਜ ਯਾਰ।
ਅੱਛਾ, ਹਾਂ ਠੀਕ ਹੈ। ਤੇ ਅੱਛਾ, ਤੇ ਉਹ ਕਾਹਦੇ ਤੇ ਫਿਰ ਗਏ ਬੰਦੇ ਜੀ ਗੋਲੀ ਚਲਾਉਣ ਵਾਲੇ?
ਹਾਂਜੀ, ਪਤਾ ਨਹੀਂ ਲੱਗਾ। ਮੈਂ ਦੁਕਾਨ ਚੋਂ ਆਇਆ ਨਾ ਦਰਅਸਲ, ਮੈਂ ਹੁਣੇ ਸੁਣਿਆ ਤੇ ਮੈਂ ਸਿੱਧਾ ਹਸਪੀਟਲ ਨੂੰ ਆਇਆ ਵਾਂ ਵੀ ਮੈਂ ਵੇਖਾਂ ਸਹੀ ਆਪਣੇ ਭਰਾ ਨੂੰ ਪਹਿਲਾਂ ਜਾ ਕੇ, ਮੇਰੇ ਚਾਚੇ ਦਾ ਲੜਕਾ ਵਾ।
ਠੀਕ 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 ਹੈ ਜੀ, ਧੰਨਵਾਦ।
ਜਿਹੜੇ ਗੋਲੀ ਚੱਲੀ ਤੇ ਜ਼ਖਮੀ ਵੀ ਹੋਏ ਨੇ।
ਤੇ ਭਾਜੀ, ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ, ਡੇਰਾ ਰੋਡ ਤੇ ਉਹਨਾਂ ਦੇ ਗੋਲੀ ਚੱਲੀ ਆ। ਤੇ ਅਸੀਂ ਮੌਕੇ ਤੇ ਪਹੁੰਚੇ, ਉਹਨਾਂ ਦੇ ਬਿਆਨ ਹਾਸਲ ਕਰਨ ਡਏ ਆ। ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਬੰਦਾ ਜ਼ਖਮੀ ਹੋਇਆ, ਕਿਹੜਾ ਬੰਦਾ, ਮਤਲਬ ਕਿਹਨੇ ਗੋਲੀ ਚਲਾਈ ਹੈ। ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ, ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹ ਕਰਾਂਗੇ।
ਕਿੰਨੇ ਬੰਦੇ ਜ਼ਖਮੀ ਹੋਏ?
ਇੱਕ ਹੀ ਬੰਦਾ ਪਤਾ ਲੱਗਾ ਜੋ, ਉਹਨੂੰ ਨਹੀਂ ਮਿਲਿਆ ਆਪਾਂ। ਮਤਲਬ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ।
ਕੋਈ ਗੋਲੀ ਚਲਾਉਣ ਵਾਲਾ ਫੜਿਆ ਵੀ ਹੈ ਕੋਈ? ਕਹਿੰਦਾ ਕੋਈ ਫੜਿਆ ਨਹੀਂ।
ਨਹੀਂ, ਫਿਲਹਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਫੜਿਆ ਤੇ ਫੜੇ, ਮਤਲਬ ਜੇ ਕੋਈ ਪਾਰਟ ਆਊਗਾ ਤਾਂ ਤੁਹਾਨੂੰ ਸਾਂਝਾ ਕਰ ਲਾਂਗੇ।
ਇਹ ਦੁਕਾਨ ਦਾ ਮਾਲਕ ਸੀ? ਇਹ ਦੁਕਾਨ ਦਾ ਮਾਲਕ ਸੀ, ਅੰਦਰ ਬੈਠਾ ਸੀ, ਕਿੱਥੇ ਬੈਠਾ?
ਹਾਂਜੀ ਹਾਂਜੀ, ਦੁਕਾਨ ਦਾ ਮਾਲਕ ਹੀ, ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ, ਉਹਨੇ ਹਿੰਮਤ ਕੀਤੀ। ਹਾਂਜੀ,
ਸੀਸੀਟੀਵੀ ਆਈ?
ਸੀਸੀਟੀਵੀ ਫੁਟੇਜ ਮੈਨੂੰ ਕੋਈ ਮਿਲੀ ਨਹੀਂ, ਪਰ ਉਹਦੇ ਬੇਟੇ ਦੇ ਮੈਨੂੰ ਬਿਆਨ ਵਰਬਲੀ ਦਿੱਤੇ ਆ ਜੇ ਵੀ ਉਹਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਫੜ ਲਿਆ। ਉਹ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜਾ ਦੋਸ਼ੀ।
ਅੱਛਾ, ਕੋਈ ਕਿਹੜਾ ਕੇਸ ਆਇਆ ਜੀ ਇੱਥੇ?
ਆ ਸਾਡੇ ਕੋਲ ਨਾ ਇੱਕ ਪੇਸ਼ੈਂਟ ਆਇਆ ਹੈ, ਅਮਰਦੀਪ ਸਿੰਘ ਸਨ ਆਫ ਮਹਿੰਦਰ ਸਿੰਘ, ਇਹ ਸ਼ੁਕਰਪੁਰੇ ਦੇ ਨੇ ਤੇ alleged history of fire arm the lower limb ਤੇ ਉਹਦੀ ਸੱਟ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਟ੍ਰੀਟਮੈਂਟ ਦਿੱਤਾ ਹੈ ਤੇ ਉਹਨੂੰ ਪੇਸ਼ੈਂਟ ਨੂੰ ਅੰਡਰ ਅਸੀਂ ਰੱਖੀ ਆਬਜ਼ਰਵੇਸ਼ਨ ਤੇ, ਜੋ ਐਮਐਲਆਰ ਕੱਟ ਕੇ ਅਸੀਂ ਉਹਨਾਂ ਦੇ ਥਾਣੇ ਸੰਬੰਧਿਤ ਭੇਜ ਦਿੱਤੀ।
ਸਰ, ਗੋਲੀ ਉਹਦੇ ਅੰਦਰ ਹੈ ਕਿ ਨਿਕਲ ਗਈ ਹੈ?
ਇਹ ਤੇ ਫਿਲਹਾਲ ਦੀ ਘੜੀ ਐਕਸ-ਰੇ ਤੋਂ, ਸੀਟੀ ਤੋਂ ਹੀ ਪਤਾ ਚੱਲ ਪਾਏਗਾ ਕਿ ਅੰਦਰ ਉਹਦੇ ਹੈਗੀ ਫੋਰਨ ਬੋਡੀ ਕਿਸੇ ਤਰ੍ਹਾਂ ਦੀ ਜਾਂ ਨਹੀਂ।
ਉਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ।
ਤੇ ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੈ?
ਉਹ ਤੇ ਮੈਂ ਤੁਹਾਨੂੰ ਦੱਸਿਆ, ਲੈਫਟ ਲੋਅਰ ਲਿੰਬ ਤੇ ਆ,
ਅੱਛਾ।
ਥਾਈ ਤੇ।